ਗੁਰਦੇਵ ਸਿੰਘ ਰੁਪਾਣਾ ਦੀ ਕਹਾਣੀ ਹਵਾ ਬੱਚੇ ਦੇ ਰੋਂ ਦੀ ਆਵਾਜ਼ ਸੁਣ ਕੇ ਮਦਨ ਤਰਪਿਆ ਅੱਖਾਂ ਦੇ ਪਿੱਛੇ 6-7 ਮਹੀਨੇ ਦਾ ਬੱਚਾ ਮੂਹਦੇ ਮੂੰਹ ਪਿਆ ਰੋ ਰਿਹਾ ਸੀ ਕਦੀ ਉਹਦਾ ਮੂੰਹ ਧਰਤੀ ਵਿੱਚ ਗੱਡਿਆ ਜਾਂਦਾ ਕਦੀ ਉਹ ਸਿਰ ਨੂੰ ਉੱਪਰ ਚੁੱਕ ਲੈਂਦਾ ਕਦੀ ਉਹਦੇ ਰੋਂ ਦੀ ਆਵਾਜ਼ ਮਦਮ ਸੁਣਦੀ ਕਦੀ ਉੱਚੀ ਮਦਨ ਨੇ ਗੱਡੀ ਖੜੀ ਕਰ ਦਿੱਤੀ ਬੱਚੇ ਨੂੰ ਚੁੱਕ ਕੇ ਆਪਣੀ ਪਗੜੀ ਦੇ ਲੰਮੇ ਲੜ ਨਾਲ ਉਹਦਾ ਮੂੰਹ ਪੂੰਝਿਆ ਫਿਰ ਉਹਨੇ ਇਹ ਪਤਾ ਕੀਤਾ ਉਹ ਮੁੰਡਾ ਸੀ ਜਾਂ ਕੁੜੀ ਉਹ ਕੁੜੀ ਨਿਕਲੀ ਬੱਚੀ ਉਹਦੇ ਵੱਲ ਵੇਖਣ ਲੱਗ ਪਈ ਕੋਲ ਹੀ ਦੁੱਧ ਚਿੱਟਾ ਬੁਰਕਾ ਇਉਂ ਪਿਆ ਸੀ ਜਿਵੇਂ ਹਣੀਰੀ ਨਾਲ ਉੱਡ ਕੇ ਆਇਆ ਹੋਵੇ ਕੋਈ ਮਾਂ ਸੱਟ ਕੇ ਭੱਜ ਗਈ ਵਿਚਾਰੀ ਨੂੰ ਉਹਨੇ ਸੋਚਿਆ ਕਿਹੋ ਜੀ ਚੰਦਰੀ ਵਾਵਾ ਗਈ ਐ ਮਾਵਾਂ ਤੋਂ ਬੱਚੇ ਨਹੀਂ ਸੰਭਾਲੇ ਗਏ ਉਸਨੇ ਬੱਚੀ ਦੀਆਂ ਬਾਹਾਂ ਖੋਲ ਕੇ ਆਪਣੇ ਗਲਦਵਾਲੇ ਵੱਲ ਲਈਆਂ ਸਾਹਮਣੇ ਛੋਟੇ ਜਿਹੇ ਖਾਲ ਵਿੱਚ ਆਦਮੀ ਵਿਆਹ ਹੋਇਆ ਦਿਸਿਆ ਅੱਗੇ ਹੋ ਕੇ ਵੇਖਿਆ ਤਾਂ ਉਹ Laash ਸੀ ਮੱਥੇ ਉੱਤੇ ਕਾਲੀ ਸ਼ਾਹੀ ਨਾਲ ਖੁਣਿਆ ਹੋਇਆ ਚੰਦ ਤੇ ਤਾਰਾ ਚਿਹਰੇ ਉੱਤੇ ਪੀੜ ਦੀਆਂ ਲੀਕਾਂ ਖਿੱਚੀਆਂ ਹੋਈਆਂ ਸਨ ਜਿਸ ਕਰਕੇ ਚੰਦ ਤੇ ਤਾਰੇ ਦਾ ਰੂਪ ਵਿਗੜਿਆ ਹੋਇਆ ਸੀ ਪੇਟ ਵਿੱਚੋਂ ਆਂਦਰਾਂ ਦਾ ਗੁੱਛਾ ਬਾਹਰ ਲੰਕਰਿਆ ਸੀ ਪੈਰਾਂ ਕੋਲੋਂ ਜ਼ਮੀਨ ਪੁੱਟੀ ਹੋਈ ਸੀ ਜਾਨ ਨਿਕਲਣ ਵੇਲੇ ਧੜਫਦਾ ਰਿਹਾ ਹੋਵੇਗਾ ਹੈ ਸ਼ਿਆਰੀ ਪਿਓ ਨੂੰ ਮਾਰ ਕੇ ਸੱਟ ਗਏ ਮਾਂ ਨੂੰ ਉਧਾਲ ਕੇ ਲੈ ਗਏ ਤੇ ਇਸ ਜਵਾਕੜੀ ਨੂੰ ਰੋਲਦਾ ਛੱਡ ਗਏ ਹੁੰਦੇ ਆਉਣ ਤੋਂ ਪਹਿਲਾਂ ਜੋ ਵਾਪਰਿਆ ਸੀ ਉਹਨੇ ਉਸ ਦਾ ਅੰਦਾਜ਼ਾ ਲਾ ਕੇ ਗਿਆ ਬੱਚੀ ਦਾ ਮਹਾਂਦਰਾ ਆਪਣੇ ਅੱਬਾ ਨਾਲ ਮਿਲਦਾ ਸੀ ਫੇਰ ਵੀ ਚਿੱਟੇ ਬੁਰਕੇ ਵੱਲ ਵੇਖ-ਵੇਖ ਉਹਨੂੰ ਖਿਆਲ ਆ ਰਿਹਾ ਸੀ ਕਿ ਬੱਚੀ ਦੀ ਮਾਂ ਬਹੁਤ ਸੋਹਣੀ ਹੋਵੇਗੀ ਉਹਦੀ ਸੁੰਦਰਤਾ ਹੀ ਹੁੰਦੇ ਖਵੰਦ ਦੀ ਦੁਸ਼ਮਣ ਬਣਦੀ ਹੋਵੇਗੀ ਉਹ ਆਪ ਤਾਂ ਹੌਲੀ-ਹੌਲੀ ਕਿਸੇ ਦੇ ਘਰ ਨੂੰ ਆਪਣਾ ਘਰ ਕਹਿਣ ਲੱਗ ਜਾਵੇਗੀ ਤੇ ਕਿਸੇ ਨੂੰ ਆਪਣਾ ਘਰ ਵਾਲਾ ਉਹਦੇ ਹੋਰ ਨਿਆਣੇ ਹੋ ਪੈਣਗੇ ਤੇ ਖਬਰੇ ਇਸ ਬੱਚੀ ਨੂੰ ਵੀ ਉਹ ਭੁੱਲ ਜਾਵੇ ਪਰ ਜੋ ਮਾਂ ਦੇ ਨਾਲ ਬੱਚੀ ਨੂੰ ਵੀ ਲੈ ਜਾਂਦੇ ਤਾਂ ਕੀ ਹਰਜ ਸੀ ਬੱਚੇ ਰੱਬ ਦਾ ਰੂਪ ਹੁੰਦੇ ਨੇ ਬੱਚਿਆਂ ਸਾਹਮਣੇ ਆਦਮੀ ਪਾਪ ਕਰਨ ਤੋਂ ਡਰਦਾ ਮदन ਨੂੰ ਮਾਂ ਦੀ ਕਹੀ ਗੱਲ ਯਾਦ ਆ ਗਈ ਤੇ ਜੇ ਉਹ ਕਰਕੇ ਗਏ ਨੇ ਉਹ ਕਿਹੜਾ ਪੁੰਨ ਸੀ ਫਿਰ ਉਹਨੂੰ ਮਾਂ ਦੀ ਗੱਲ ਝੂਠੀ ਜਾਪੀ ਬੱਚੀ ਫੇਰ ਰੋਣ ਲੱਗ ਪਈ ਦੁਰਗੀ ਵੀ ਆਦੀ ਹੁੰਦੀ ਸੀ ਰੱਬ ਇੱਕ ਧੀ ਤਾਂ ਮੈਨੂੰ ਜ਼ਰੂਰ ਦਿੰਦਾ ਦੁੱਖ ਸੁੱਖ ਕਰਨ ਵਾਸਤੇ ਲੋ ਰੱਬ ਨੇ ਉਹਦੇ ਵਾਸਤੇ ਧੀ ਕੱਲ ਦਿੱਤੀ ਏ ਹਾਲੇ ਇਹਨੂੰ ਕੀ ਪਤਾ ਨਾ ਇਹ Hindu ਨਾ ਇਹ Musalman ਬਿੱਲੂ ਨਾਲ ਖੇਡਦੀ ਫਿਰੂਗੀ ਦੋਵੇਂ ਭੈਣ ਭਰਾ ਮਦਨ ਦੀ ਬੀਵੀ ਦੁਰਗੀ ਦੇ ਤਿੰਨ ਬੱਚੇ ਹੋਏ ਸਨ ਤਿੰਨੇ ਆਪਰੇਸ਼ਨ ਨਾਲ ਦੋ ਮਰ ਗਏ ਬਿੱਲੂ ਬਚ ਗਿਆ ਬੱਲੂ ਦੇ ਪੈਦਾ ਹੋਣ ਵੇਲੇ ਡਾਕਟਰ ਨੇ ਕਹਿ ਦਿੱਤਾ ਸੀ ਕਿ ਦੁਰਗੀ ਫਿਰ ਹਮਲਾ ਹੋ ਗਈ ਤਾਂ ਉਹ ਮਰ ਜਾਵੇਗੀ ਤੇ ਦੁਰਗੀ ਦੇ ਮਨ ਵਿੱਚ ਧੀ ਵਾਸਤੇ ਸੱਦਰ ਬਾਕੀ ਰਹਿ ਗਈ ਸੀ ਕਿਉਂ ਦੁਰਗੀ ਨੂੰ ਮਾਂ ਬਣਾ ਲੈਣਗੇ ਉਹਨੇ ਬੱਚੀ ਨੂੰ ਵਰਚਾਉਂਦਾ ਕਿਹਾ ਤੇ ਫਿਰ ਕੱਸੀ ਵੱਲ ਲੈ ਤੁਰਿਆ ਪਾਣੀ ਪਿਆ ਕੇ ਉਹਨੇ ਮੂਕੇ ਦੇ ਲੜੋਂ ਗੁੜ ਖੋਲ ਕੇ ਉਹਦੇ ਮੂੰਹ ਵਿੱਚ ਪਾ ਦਿੱਤਾ ਤੇ ਉਸ ਨੂੰ ਗੱਡੀ ਵਿੱਚ ਲਟਾ ਕੇ ਗੱਡੀ ਹੱਕ ਲਈ ਦੋ ਕੋ ਫਰਲਾਗ ਗਿਆ ਹੋਵੇਗਾ ਕਿ ਉਹਨੂੰ ਦੋ ਹੋਰ ਲਾਛਾਂ ਦਿਸੀਆਂ ਫੇਰ ਕੁਝ ਹੋਰ ਉਹਨੇ ਸਾਹਮਣੇ ਨਜ਼ਰ ਮਾਰੀ ਤਾਂ ਸੜਕ ਲਾਛਾਂ ਨਾਲ ਭਰੀ ਪਈ ਸੀ ਉਸ ਨੂੰ ਮਾਂ ਦੀ ਕਹੀ ਗੱਲ ਯਾਦ ਆ ਗਈ ਮਦਨ ਤੇਰੇ ਗੱਡੀ ਚਲਾਉਣ ਵਾਲੇ ਚਾਲੇ ਨਹੀਂ ਢੇਡ ਵਾਂਗੂ ਨੀਵੀਂ ਪਾਈ ਰੱਖਦਾ ਨੀਵਾ ਦੇਖੇ ਤੋ ਅੱਧੀ ਦੁਨੀਆ ਦਿਸਦੀ ਏ ਤੇ ਅੱਜ ਉਸ ਨੂੰ ਪਹਿਲੀ ਵਾਰ ਆਪਣੀ ਨੀਵਾ ਦੇਖਣ ਦੀ ਆਦਤ ਤੇ ਗੁੱਸਾ ਆਇਆ ਜੇ ਉਹ ਕੱਸੀ ਤੋਂ ਹੀ ਸਾਹਮਣੇ ਵੱਲ ਵੇਖ ਲੈਂਦਾ ਤਾਂ ਉਹ ਪਿੱਛੇ ਹੀ ਮੁੜ ਜਾਂਦਾ ਪਰ ਜਾਂਦਾ ਕਿੱਥੇ ਕਿਸੇ ਨੇ ਉਸ ਨੂੰ ਆਪਣੇ ਘਰ ਰਾਤ ਕੱਟਣ ਦੇਣੀ ਸੀ ਹੰਸ ਰਾਜ ਨੇ ਤਾਂ ਉਹ ਨੂੰ ਇਹ ਆਖ ਕੇ ਆਪਣੀ ਦੁਕਾਨ ਵਿੱਚੋਂ ਉਠਾ ਦਿੱਤਾ ਸੀ ਕਿ ਕਾਫਲਾ ਲੰਘ ਗਿਆ ਹੈ ਹੁਣ ਕੋਈ ਡਰ ਨਹੀਂ ਲੋਕ ਡਰੇ ਹੋਏ ਸਨ ਘਰਾਂ ਦੇ ਬੂਹੇ ਬੰਦ ਸਨ ਸਾਰੇ ਬਾਜ਼ਾਰ ਵਿੱਚ ਉਹਨੂੰ ਇੱਕ ਵੀ ਬੰਦਾ ਨਜ਼ਰੀ ਨਹੀਂ ਸੀ ਪਿਆ ਹੋਰ ਤਾਂ ਹੋਰ ਅੱਜ ਤਾਂ ਚੁੰਗੀ ਉੱਤੇ RAMLAL ਵੀ ਨਹੀਂ ਸੀ ਚੁੰਗੀ ਬੰਦ ਸੀ ਨੇ ਤਾਂ ਉਹ ਉਸ ਦਾ ਕੋਈ ਬਨ ਸੁਭ ਕਰ ਦਿੰਦਾ ਚੁਫੇਰੇ ਲਾਸ਼ਾਂ ਹੀ ਲਾਸ਼ਾਂ ਵੇਖ ਕੇ ਉਹ ਭੋਂਤਰ ਗਿਆ ਮਦਨ ਵੀ ਡਰ ਗਿਆ ਪਾਣੀ ਇੱਕ ਆਵਾਜ਼ ਆਈ ਸੜਕ ਦੇ ਕਿਨਾਰੇ ਇੱਕ ਲਾਸ਼ ਨੇ ਉਠਾਉਣ ਦਾ ਯਤਨ ਕੀਤਾ ਮਦਨ ਉਹਦੇ ਕੋਲ ਚੱਲਿਆ ਗਿਆ ਪਾਣੀ ਅਸੀਂ ਮਰਦਾਨੇ ਕੇ ਹੁੰਨੇ ਆ ਭਰਾਵਾ ਬਾਬਾ ਨਾਨਕ ਤੈਨੂੰ ਉਤਾਰੇ ਉਹਦੇ ਸਿਰ ਵਿੱਚ ਸੱਟ ਸੀ ਪਿਛਲੇ ਪਾਸੇ ਲਹੂ ਦੀ ਛਪੜੀ ਲੱਗੀ ਪਈ ਸੀ ਅੱਧਾ ਕੁ ਉੱਠ ਕੇ ਉਹ ਫੇਰ ਡਿੱਗ ਪਿਆ ਸੜਕ ਉੱਤੇ ਘਰ ਦਾ ਬਹੁਤ ਸਾਰਾ ਸਮਾਨ ਖਿੰਡਿਆ ਪਿਆ ਸੀ ਆਟਾ ਗੁੰਨਣ ਵਾਲੀ ਕਨਾਲੀ ਦੇ ਠਿੱਕਰੇ ਟੁੱਟੀ ਹੋਈ ਸਰਾਹੀ ਇੱਕ ਚਰਖਾ ਉਖੜਿਆ ਹੋਇਆ ਕੁਝ ਸਿਲਵਰ ਦੇ ਭਾਂਡੇ ਚਿੱਬੇ ਹੋਏ ਪਤਲ ਜਾਂ ਕਾਂਸੀ ਦਾ ਕੋਈ ਬਰਤਨ ਨਹੀਂ ਸੀ ਮਦਨ ਨੇ ਇੱਕ ਸਿਲਵਰ ਦਾ ਕੋਲਾ ਸਿੱਧਾ ਕੀਤਾ ਤੇ ਛਪੜੀ ਤੋਂ ਪਾਣੀ ਲੈਣ ਤੁਰ ਪਿਆ ਕੁਝ ਲਾਸ਼ਾਂ ਅੱਧੀਆਂ ਛਪੜੀ ਦੇ ਪਾਣੀ ਵਿੱਚ ਸਨ ਕੁਝ ਸਾਰੀਆਂ ਮਦਨ ਨੇ ਗਿਣੀਆਂ ਕੁੱਲ 30 ਸਨ ਪਾਣੀ ਵਿੱਚ ਲਹੂ ਘੁਲਿਆ ਹੋਇਆ ਸੀ ਮਦਨ ਨੇ ਕੋਈ ਸਾਫ਼ ਜੀ ਥਾਂ ਵੇਖ ਕੇ ਪਾਣੀ ਲੈਣ ਲਈ ਛਪੜੀ ਦਾ ਢੇਡਾ ਕੱਢਿਆ ਪਰ ਕਿਤੇ ਵੀ ਸਾਫ਼ ਪਾਣੀ ਨਹੀਂ ਸੀ ਉਸਨੇ ਨਿਉਂਕੇ ਪਾਣੀ ਦਾ ਕਟੋਰਾ ਭਰ ਲਿਆ ਕਟੋਰੇ ਵਿੱਚਲੇ ਪਾਣੀ ਨੂੰ ਵੇਖਿਆ ਉਹਦੇ ਵਿੱਚ ਲਹੂ ਸੀ ਫਿਰ ਪਤਾ ਨਹੀਂ ਉਹਦੇ ਦਿਲ ਵਿੱਚ ਕੀ ਆਈ ਉਹ ਕਾਲੀ ਕਾਲੀ ਧੁਰ ਪਿਆ ਲੈ ਬਾਈ ਜੇ ਤੇਰੀ ਵਦੀ ਹੋਈ ਤਾਂ ਕਿਸੇ ਧਣ ਪਤਨ ਲੱਗ ਜਾਏਗਾ ਇਸ ਪਾਣੀ ਵਿੱਚ ਤੇਰੇ ਵਰਗਿਆਂ ਦਾ ਲਹੂ ਰਲਿਆ ਹੋਇਆ ਹੈ। ਮਦਨ ਨੇ ਉਹਦਾ ਸਿਰ ਪਰੇ ਪਈ ਪਗੜੀ ਨਾਲ ਕੱਸ ਕੇ ਬੰਨ ਦਿੱਤਾ। ਆਖਰੀ ਗੰਡ ਦੇਣ ਤੋਂ ਪਹਿਲਾਂ ਹੀ ਉਹ ਹੋਂਦੇ ਉਹਦੇ ਹੱਥਾਂ ਵਿੱਚ ਲੁੜਕ ਗਿਆ। ਮਦਨ ਦੇ ਅੰਦਰੋਂ ਇੱਕ ਕੰਬਣੀ ਜੀ ਛਿੜ ਪਈ ਤੇ ਉਹ ਤੁਰ ਪਿਆ। ਪਾਣੀ ਉਹ ਉਸਨੇ ਮੁੜ ਕੇ ਵੇਖਿਆ ਛੜਕਦੇ ਦੂਜੇ ਕਿਨਾਰੇ ਇੱਕ ਲਾਸ਼ ਹੋਰ ਹਿਲ ਰਹੀ ਸੀ। ਮਦਨ ਨੇ ਛੜਕ ਉਤੋਂ ਪਾਣੀ ਵਾਲਾ ਕਟੋਰਾ ਚੁੱਕਿਆ। ਥੋੜਾ ਕੋ ਪਾਣੀ ਹੈ ਸੀ। ਉਹ ਸਿੱਧਾ ਸਪਾਲ ਪਿਆ ਸੀ ਉਹਦੀ ਵੱਖੀ ਕੋੜੋਂ ਲਹੂ ਵਹਿ ਵਹਿ ਕੇ ਧਰਤੀ ਉੱਤੇ ਜੰਮ ਚੁੱਕਿਆ ਸੀ ਮਦਨ ਨੇ ਉਹਨੂੰ ਬਿਠਾ ਕੇ ਗੋਡੇ ਦਾ ਆਸਰਾ ਦੇ ਦਿੱਤਾ ਜਿੰਨਾ ਪਾਣੀ ਉਹਨੇ ਪੀਤਾ ਸਾਰਾ ਵੱਖੀ ਵਿੱਚੋਂ ਦੀ ਬਾਹਰ ਨਿਕਲ ਗਿਆ ਉਹਨੇ ਵੱਖੀ ਨੂੰ ਬੰਨ ਦੇਣ ਲਈ ਇਸ਼ਾਰਾ ਕੀਤਾ ਹੁਣ ਤੂੰ ਮੈਨੂੰ ਉਸ ਕਿਕਰ ਦੇ ਮੋਢ ਨਾਲ ਬਿਠਾ ਦੇ ਉਸ ਨੇ ਕਿਹਾ ਮਿਲਟਰੀ ਵਾਲੇ ਕਿਦਰੇ ਮੈਨੂੰ ਜਿਉਂਦੇ ਨੂੰ ਹੀ ਨਾ ਦੱਬ ਜਾਣ ਮਦਨ ਛੇਤੀ ਛੇਤੀ ਸਾਰਾ ਕੰਮ ਮੁਕਾ ਕੇ ਤੁਰਦਾ ਹੋਇਆ ਦਿਨ ਬਹੁਤ ਛੋਟਾ ਰਹਿੰਦਾ ਜਾਂਦਾ ਸੀ ਉਹ ਦਿਨ ਖੜੇ ਖੜੇ ਘਰ ਪਹੁੰਚਣਾ ਚਾਹੁੰਦਾ ਸੀ ਹਾਲੇ ਵੀ ਥੋੜਾ ਕੋ ਡਰ ਹੁੰਦੇ ਅੰਦਰ ਕਿਧਰੇ ਲੁਕਿਆ ਹੋਇਆ ਸੀ ਉਹਨੇ ਗੱਡੀ ਤੋੜ ਲਈ 15 20 ਕਦਮ ਗਿਆ ਹੋਵੇਗਾ ਕਿ ਗੱਡੀ ਦਾ ਇੱਕ ਪਹੀਆ ਇੱਕ ਲਾਸ਼ ਦੇ ਉੱਤੋਂ ਦੀ ਲੰਘ ਗਿਆ ਮਦਰ ਨੂੰ ਕ੍ਰੋਧ ਚੜ ਗਿਆ ਉਹਨੇ ਗੱਡੀ ਵਿੱਚੋਂ ਡਾਂਗ ਚੁੱਕੀ ਤੇ ਤਲੀਰ ਕੇ ਉੱਠਦੇ ਦੋ ਜੜ ਦਿੱਤੀਆਂ ਊਠ ਕੁਹਾੜੇ ਮਾਰਦਾ ਭੱਜ ਤੁਰਿਆ ਤੇ ਗੱਡੀ ਤਿੰਨ ਚਾਰ ਲਾਸ਼ਾਂ ਉੱਤੋਂ ਦੀ ਲੰਘ ਗਈ ਮਦਨ ਨੇ ਉੱਤਰ ਕੇ ਊਠ ਦੀ ਮਹਾਰ ਅੱਗੋਂ ਫੜ ਲਈ ਤੇ ਲਾਛਾਂ ਤੋਂ ਬਚਾ ਬਚਾ ਕੇ ਗੱਡੀ ਧੋਰਨ ਲੱਗਿਆ ਬੱਚੀ ਨੇ ਰੋਣਾ ਸ਼ੁਰੂ ਕਰ ਦਿੱਤਾ ਮਦਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਮੈਨੂੰ ਪਾਣੀ ਨਾਲ ਲੈ ਕੇ ਤੁਰਨਾ ਚਾਹੀਦਾ ਸੀ ਜਵਾਕੜੀ ਵਾਸਤੇ ਗੱਡੀ ਖੜੀ ਕਰਕੇ ਉਹਨੇ ਬੱਚੀ ਨੂੰ ਕੁਛੜ ਚੁੱਕ ਲਿਆ ਉਹ ਚੁੱਪ ਕਰ ਗਈ ਪਰ ਹਾਲੇ ਵੀ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਸੀ ਇੱਕ ਟਾਲੀ ਹੀਠ ਚਾਰ ਪੰਜ ਬੱਚੇ ਸਨ ਇੱਕ ਰੋ ਰਿਹਾ ਸੀ ਜਦੋਂ ਉਹ ਉਹਨਾਂ ਦੇ ਕੋਲ ਗਿਆ ਤਾਂ ਸਾਰਿਆਂ ਨੇ ਰੋਣਾ ਸ਼ੁਰੂ ਕਰ ਦਿੱਤਾ ਇੱਕ ਵੱਡਾ ਬੱਚਾ ਇੱਕ লাশ ਨਾਲ ਜਾ ਚੰਬੜਿਆ ਡਰੋ ਨਾ ਮੈਂ ਮਾਰਨ ਵਾਲਾ ਨਹੀਂ ਉਸਨੇ ਕਿਹਾ ਇਹ ਤੇਰਾ ਅੱਬਾ ਏ ਉਹਨੇ ਬੱਚੇ ਨੂੰ ਪੁੱਛਿਆ ਬੱਚੇ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਸਭ ਬੱਚੇ ਚੁੱਪ ਹੋ ਗਏ ਮਦਨ ਖੜਾ ਸੋਚਦਾ ਰਿਹਾ ਉਹ ਉਹਨਾਂ ਨੂੰ ਹੋਰ ਕੀ ਕਹੇ ਕੁਝ ਬੱਚੇ ਛੜਕਦੇ ਦੂਜੇ ਪਾਸੇ ਵੀ ਕਿਕਰ ਹੇਠ ਬੈਠੇ ਸਨ ਕੁਝ ਰੋ ਰਹੇ ਸਨ ਉਹ ਆਪਣੀ ਮੁਇਮ ਪਈ ਮਾਂ ਦੀ ਛਾਤੀ ਉੱਤੇ ਸਿਰ ਰੱਖ ਕੇ ਡੁੱਸਕ ਰਿਹਾ ਸੀ ਆਸੇ-ਪਾਸੇ ਫੱਟੜ ਪਾਣੀ ਮੰਗ ਰਹੇ ਸਨ ਉਹ ਉਹਨਾਂ ਦਾ ਕੀ ਕਰੇ ਕਿਸ ਕਿਸ ਨੂੰ ਸੰਭਾਲੇ ਕਿੱਥੋਂ ਪਾਣੀ ਲਿਆ ਕੇ ਪਿਆਵੇ ਉਹ ਇਕੱਲਾ ਪਿਛੇ ਉਹ ਲਾਸ਼ਾਂ ਦਾ ਕਾਫਲਾ ਛੱਡ ਆਇਆ ਸੀ ਅੱਗੇ ਇਸ ਤੋਂ ਵੱਡਾ ਕਾਫਲਾ ਬਾਕੀ ਸੀ ਜਿਸ ਵਿੱਚ ਉਹਦੀ ਰਾਹ ਬਣਾ ਕੇ ਉਹਨੇ ਘਰ ਪੁੱਜਣਾ ਸੀ ਦਿਨ ਖੜੇ-ਖੜੇ ਪਤਾ ਨਹੀਂ ਕਿੱਥੋਂ ਤੱਕ ਇਹ ਕਾਫਲਾ ਵਿਛਿਆ ਪਿਆ ਹੋਵੇਗਾ ਜਿਉਂਦੇ ਬੰਦਿਆਂ ਦਾ ਤਾਂ 20 ਮੀਲ ਮੀਲ ਲੰਮਾ ਕਾਫਲਾ ਸੁਣਿਆ ਸੀ ਕੁਝ ਚਿਹਰੇ ਚੁੱਪਚਾਪ ਖੜਾ ਰਿਆ ਫਿਰ ਉਸਨੇ ਬੱਚੀ ਨੂੰ ਉਹਨਾਂ ਬੱਚਿਆਂ ਕੋਲ ਲਟਾ ਦਿੱਤਾ ਤੇ ਛੇਤੀ ਛੇਤੀ ਉਥੋਂ ਤੁਰਦਾ ਹੋਇਆ ਮਤੇ ਫਿਰ ਉਸਦਾ ਦਿਲ ਬਦਲ ਜਾਵੇ ਉਹ ਉਸੇ ਤਰ੍ਹਾਂ ਮੁਹਾਰ ਫੜੀ ਗੱਡੀ ਨੂੰ ਲਾਛਾਂ ਤੋਂ ਪੰਜਾਬ ਜਾ ਕੇ ਲੰਘਾਉਣ ਲੱਗਿਆ ਫਿਰ ਵੀ ਕਦੇ ਕਿਸੇ ਦਾ ਪੈਰ ਹੀਠਾਂ ਆ ਜਾਂਦਾ ਤੇ ਕਦੇ ਕਿਸੇ ਦੀ ਲੱਤ ਤੋਂ ਦੀ ਪਈਆ ਲੰਘ ਜਾਂਦਾ ਪਰ ਉਹਨੂੰ ਊਠ ਉਤੇ ਗੁੱਸਾ ਨਹੀਂ ਸੀ ਆ ਰਿਹਾ ਉਹਦਾ ਕੀ ਕਸੂਰ ਸੀ ਵਿਚਾਰੇ ਦਾ ਸਗੋਂ ਉਹਦਾ ਤਾਂ ਜੋਰ ਲੱਗ ਰਿਹਾ ਸੀ ਛਟੇ ਛਟੇ ਪਈਏ ਅੱਗੇ ਓਟਾ ਲੱਗ ਜਾਂਦਾ ਸੀ ਅੱਦ ਵਾਲੀ ਕੱਸੀ ਤੇ ਪਹੁੰਚ ਕੇ ਉਹਨੂੰ ਮਹਿਸੂਸ ਹੋਇਆ ਉਹ ਥੱਕ ਗਿਆ ਹੈ ਜਿਵੇਂ ਬਾੜ ਨਾਲ ਊਠ ਦੀ ਮੁਹਾਰ ਕਦੀ ਇੱਧਰ ਕਦੀ ਉੱਧਰ ਖਿੱਚਦਾ ਆਇਆ ਸੀ ਉਹ ਅੰਬ ਗਈ ਹੈ ਤੇ ਹੁਣ ਉਸ ਤੋਂ ਉਹਦਾ ਭਾਰ ਨਹੀਂ ਚੁੱਕਿਆ ਜਾਂਦਾ ਹੁਣ ਤੱਕ ਉਸਨੇ 2.5 ਮੀਲ ਪੰਦ ਕੀਤਾ ਸੀ ਛੜਕਦਾ ਇੰਨਾ ਹੀ ਸਫ਼ਰ ਬਾਕੀ ਸੀ ਤੇ 1 ਮੀਲ ਅੱਗੇ ਕੱਚਾ ਜਿਹੜਾ ਅੱਜ ਪੱਕੀ ਸੜਕ ਨਾਲੋਂ ਸਾਫ਼ ਰਸਤਾ ਹੋਵੇਗਾ ਸੂਰਜ ਡੁੱਬ ਚੁੱਕਿਆ ਸੀ ਪੌੜ ਉੱਤੇ ਪਹੁੰਚ ਕੇ ਉਹਨੇ ਵੇਖਿਆ ਕੱਸੀ ਦਾ ਪਾਣੀ ਪੱਟੜੀਆਂ ਦੇ ਉੱਤੋਂ ਦੀ ਵਗ ਰਿਹਾ ਸੀ ਕੱਸੀ ਲਾਸ਼ਾਂ ਨਾਲ ਅੱਟੀ ਪਈ ਸੀ ਉਹਨੇ ਗੱਡੀ ਰੋਕ ਦਿੱਤੀ ਊਠ ਨੇ ਛੀਟ ਕਰ ਲਿਆ ਤਾਂ ਉਹ ਗੱਡੀ ਦੇ ਉੱਤੇ ਚੜ ਬੈਠਾ ਤੇ ਊੜ ਦੀਆਂ ਮੁਹਾਰਾਂ ਢਿੱਲੀਆਂ ਛੱਡ ਦਿੱਤੀਆਂ ਕਦੀ ਕੋਈ ਲਾਸ਼ ਧਿਆਨ ਪੈ ਜਾਂਦੀ ਤਾਂ ਊੜ ਦੀ ਮੁਹਾਰ ਇੱਕ ਪਾਸੇ ਖਿੱਚ ਦਿੰਦਾ ਨਹੀਂ ਤਾਂ ਗੱਡੀ ਉੱਤੋਂ ਦੀ ਹੀ ਲੰਘ ਜਾਂਦੀ ਹੌਲੀ ਹੌਲੀ ਹਨੇਰਾ ਵਧਣ ਲੱਗਿਆ ਲਾਸ਼ਾਂ ਨਜ਼ਰ ਆਉਣੋਂ ਹਟ ਗਈਆਂ ਬਸ ਉਦੋਂ ਪਤਾ ਲੱਗਦਾ ਜਦੋਂ ਗੱਡੀ ਉੱਪਰੋਂ ਲੰਘ ਕੇ ਟੜਕ ਕਰਕੇ ਵਜਦੀ ਬਿਲਕੁਲ ਚੱਲਣ ਪਿੱਛੋਂ ਉਹਨੂੰ ਇਹ ਪਤਾ ਲੱਗਣ ਲੱਗ ਪਿਆ ਪਈ ਇਹ ਹੇਠ ਆਈ ਲਾਸ਼ ਕਿਸੇ ਵੱਡੇ ਬੰਦੇ ਦੀ ਹੈ ਜਾਂ ਬੱਚੇ ਦੀ ਕੂੜ ਦੇ ਪੈਰਾਂ ਦੀ ਆਵਾਜ਼ ਤੋਂ ਜਾਣ ਜਾਂਦਾ ਕਿ ਛੜਕ ਸੁੱਕੀ ਹੈ ਜਾਂ ਲਹੂ ਲਿਬੜੀ ਹੁਣ ਉਹਦਾ ਡਰ ਬਿਲਕੁਲ ਲੱਥ ਗਿਆ ਸੀ ਜੋ ਸੁਨੇ ਉਹ ਗੀਤ ਹੌਲੀ-ਹੌਲੀ ਗਾਉਣਾ ਸ਼ੁਰੂ ਕੀਤਾ ਜਿਹੜਾ ਰਾਤ ਨੂੰ ਸਫਰ ਕਰਨ ਸਮੇਂ ਹਮੇਸ਼ਾ ਗਾਇਆ ਕਰਦਾ ਸੀ ਨਹੀਂ ਤੂੰ ਮਾਰੀ ਕੀਤੀ ਸਹਿਬਾ ਨਹੀਂ ਤੂੰ ਜਾਰ ਦਿੱਤਾ ਮਰਵਾਣੀ ਪਰ ਅੱਜ ਉਹਨੂੰ ਨਾ ਦਾ ਮਿਰਜੇ ਦੀਆਂ ਤਲਵਾਰਾਂ ਵਜਦੀਆਂ ਦਿਸੀਆਂ ਤੇ ਨਾ ਹੀ ਲਹੂ ਦੇ ਪ੍ਰਣਾਲੇ ਵਗਦੇ ਵਿਖਾਈ ਦਿੱਤੇ ਉਹਨੂੰ ਆਪਣਾ ਗੀਤ ਰਸ ਹੀ ਲੱਗਿਆ ਤੇ ਉਹਨੇ ਬੰਦ ਕਰ ਦਿੱਤਾ ਪੱਕੀ ਸ਼ੜਕ ਦਾ ਸਫਰ ਮੁੱਕਿਆ ਤਾਂ ਕੱਚੇ ਰਾਮ ਮੁੜ ਕੇ ਊਠ ਆਪ ਹੀ ਰੁਕ ਗਿਆ ਕੋਝਮੈਂਟ ਰੁਕਿਆ ਰਿਹਾ ਤੇ ਫਿਰ ਆਪ ਹੀ ਤੁਰ ਪਿਆ ਆਪਣੇ ਬੂਹੇ ਅੱਗੇ ਪਹੁੰਚਿਆ ਤਾਂ ਕਿੰਨੇ ਹੀ ਆਂਢੀ ਗਵਾਂਢੀ ਬੂਲ ਵਹ ਆ ਗਿਆ ਆ ਗਿਆ ਉਹਨਾਂ ਦੇ ਘਰ ਵਿੱਚੋਂ ਰੋਂਦੀਆਂ ਆਵਾਜ਼ਾਂ ਹੋਰ ਉੱਚੀਆਂ ਹੋ ਗਈਆਂ ਉਹ ਕੋਲ ਗਿਆ ਤਾਂ ਜੁੜੇ ਹੋਏ ਮਰਦ ਚੁੱਪ ਹੋ ਗਏ ਉਹਨੇ ਗੱਡੀ ਨਾਲੋਂ ਊਠ ਨੂੰ ਛੱਡਿਆ ਤੇ ਵੇੜੇ ਵਿੱਚ ਚਰਨੇ ਉੱਤੇ ਬੰਨ ਦਿੱਤਾ ਇੱਕ ਪਾਸੇ ਬਹੁਤ ਸਾਰੀਆਂ ਔਰਤਾਂ ਵੈਣ ਪਾਰੀਆਂ ਸਨ ਉਹਨਾਂ ਵਿੱਚੋਂ ਮਰਨ ਦੀ ਮਾਂ ਉੱਠੀ ਤੇ ਉਹਦੇ ਗੱਲ ਲਾ ਕੇ ਤਾਂ ਹਾਂ ਮਰਨ ਲੱਗ ਪਈ ਵੇ ਆਪਾ ਲੁੱਟੇ ਗਿਆ ਪੁੱਤਾਂ ਕੀ ਗੱਲ ਐ ਮਾਂ ਉਹਨੇ ਮਾਂ ਦੀਆਂ ਬਾਹਾਂ ਆਪਣੇ ਦਿਵਾਲਿਓ ਲਾ ਕੇ ਪੁੱਛਿਆ ਬਿੱਲੂ ਕੋਠੇ ਤੋਂ ਡਿੱਗ ਕੇ ਪੂਰਾ ਹੋ ਗਿਆ ਉਹਨੂੰ ਦੱਸਿਆ ਗਿਆ ਉਹ ਚੁੱਪਚਾਪ ਬਹਿ ਗਿਆ ਕੁਝ ਦੇਰ ਸਾਰੇ ਚੁੱਪ ਰਹੇ ਫਿਰ ਕਿਸੇ ਨੇ ਕਿਹਾ ਮਦਨ ਲਾਲ ਚਲੋ ਸੰਸਕਾਰ ਕਰਾਈਏ ਅਸੀਂ ਤੈਨੂੰ ਹੀ ਉਡੀਕਦੇ ਸਾਂ ਬੰਦ ਠਹਿਰੋ ਇਹ ਕੰਮ ਵੀ ਕਰ ਲੈਨੇ ਆ ਮਦਨ ਨੇ ਕਿਹਾ ਬੰਦ ਕੁਛ ਸਸਤਾ ਲਈਏ ਥੱਕੇ ਬਹੁਤ ਆ ਭੁੱਖ ਬਹੁ ਲੱਗੀ ਐ ਮਾਂ ਨੇ ਉਹਨੂੰ ਮੋਢਿਆਂ ਤੋਂ ਫੜ ਲਿਆ ਹੈ ਸ਼ਿਆਰਿਆ ਤੈਨੂੰ ਇੱਕ ਕੰਮ ਦਿਸਦਾ ਤੈਨੂੰ ਭੁੱਖ ਲੱਗੀ ਐ ਵੇ ਕੋਈ ਜਣਾ ਲਾਲਟਨ ਲਿਆਓ ਵੇ ਉਹਦੋਂ ਹੱਥੜ ਪਟਣ ਲੱਗ ਪਈ ਕੋਈ ਜਣਾ ਲਾਲਟਨ ਲੈ ਆਇਆ ਵੇ ਪਿੰਡਾ ਅਸੀਂ ਲੁੱਟੇ ਗਏ ਮੈਂ ਛੋਟੇ ਨੂੰ ਰੋਂਦੀ ਸਾਂ ਵੱਡੇ ਨੂੰ ਵੀ ਕੁਝ ਹੋ ਗਿਆ ਪਤਾ ਨਹੀਂ ਕਿੰਦੀ ਵਾਅ ਲੱਗ ਗਈ ਐ ਵੇਖੋ ਕਿਵੇਂ ਦੀਦੇ ਪਾਰ ਪੜ ਵੇਖੀ ਜਾਂਦਾ ਸਭ ਤੀਵੀਆਂ ਉੱਠ ਗਏ ਉਹਦੇ ਦਿਵਾਲੇ ਹੋ ਗਈਆਂ ਕੋਈ ਉੱਪਰੀ ਹਵਾ ਲੱਗਦੀ ਐ ਬਿੱਲੂ ਦੀ লাশ ਇਕੱਲੀ ਪਈ ਸੀ ਕੱਪੜੇ ਨਾਲ ਟੱਕੀ ਹੋਈ ਮਦਨ ਉਹਦੇ ਵੱਲ ਵੇਖ ਰਿਹਾ ਸੀ ਵੇਖੀ ਹੀ ਜਾ ਰਿਹਾ ਸੀ ਉਹਨੂੰ ਹੀ ਔਣ ਲੱਗ ਰਿਹਾ ਸੀ ਜਿਵੇਂ ਇੱਕ লাশ ਬਾਕੀ ਲਾਸ਼ਾਂ ਨਾਲੋਂ ਇੱਕ ਮੀਲ ਦੇ ਫਾਸਲੇ ਉੱਤੇ ਪਈ ਹੋਵੇ ਬਸ